ਉਹ ਪੂਰੀ ਹੁੰਦੀ ਹੋਈ ਹੈ ਰੇਸ਼ਮਾ ਮੱਝ ਨੇ ਜਿਹੜਾ ਕਿ ਵਰਲਡ ਰਿਕਾਰਡ ਬਣਾਇਆ ਇਸ ਮੱਝ ਨੇ।
ਸਹੀ ਹੈ, ਸਹੀ ਹੈ।
ਤੇ ਲਾਈਵ ਮਿਲਕਿੰਗ ਦੇ ਵਿੱਚ ਵੀ ਤੇ ਜੇ ਗੱਲ ਕਰੀਏ ਵਿਦ ਪ੍ਰੂਫ।
पशु का ये अपन कोई मरोड़ नहीं कर सकते कि भाई ये दूध आज इतना देगी। ये पशु 2 घंटे जुगाड़ी ना करे, अपसेट हो जाए तो वो 16 से 12 पे भी आ जाए।
ਸਾਰੀ ਟੀਮ ਨੇ ਐਡਾ ਵੱਡਾ ਰਿਕਾਰਡ ਪੈਦਾ ਕਰਨਾ ਬਹੁਤ ਔਖੀ ਗੱਲ ਹੈ।
बहुत। जो हाईएस्ट पीक है, जो वर्ल्ड रिकॉर्ड है आज के दिन, 37 किलो 600 ग्राम इसका पीक है।
ठीक है।
अभी भी 3 महीने की गाभण है।
3 महीने की गाभण।
3.5 महीने की अभी भी।
ਹਾਂ ਵੀ ਦੋਸਤੋ, ਅੱਜ ਨਾ ਆਪਾਂ ਤੁਹਾਨੂੰ ਜਿਹੜੀ ਇੱਕ ਫਾਰਮ ਦੀ ਲਾ ਲਓ ਵੀਡੀਓ ਤੇ ਪ੍ਰੋਗਰਾਮ ਦੀ, ਅੱਜ ਤੁਹਾਨੂੰ ਰੇਸ਼ਮਾ ਮੱਝ ਜਿਹੜੀ ਆ ਸਕਰੀਨ ਤੇ ਦਿਸੀ ਜਾਂਦੀ ਆ, ਆਪਾਂ ਇਹ ਦਿਖਾਉਣੀ ਆ ਮਿੱਤਰੋ। ਬਾ ਕਮਾਲ ਮੱਝ ਹੈ, ਇਹਨੇ ਕੀ 37 ਕਿਲੋ 600 ਗ੍ਰਾਮ ਦੁੱਧ ਕੱਢ ਕੇ ਲਾਈਵ ਦੇ ਵਿੱਚ ਇੱਕ ਵਰਲਡ ਰਿਕਾਰਡ ਬਣਾਇਆ। ਆ ਇਹਦੀ ਧੀ ਹੈ, ਇਹ ਵੀ ਬਹੁਤ ਚੰਗੀ ਆ। ਇਹ ਨਰੇਸ਼ ਬੁੱਢੇ ਖੇੜੇ ਹਰਿਆਣੇ ਦੇ ਵਿੱਚ ਅੱਜ ਆਪਾਂ ਉੱਥੇ ਦਿੱਤੇ ਗਏ ਸੱਦੇ ਪੱਤਰ ਦੌਰਾਨ ਆਪਾਂ ਉੱਥੇ ਪਹੁੰਚੇ ਤੇ ਉੱਥੇ ਆਪਾਂ ਇਹ ਫਾਰਮ ਦੇਖਿਆ ਤੇ ਫਾਰਮ ਤੇ ਰੇਸ਼ਮਾ ਮੱਝ ਜਿਹੜਾ ਕਿ ਖਾਸ ਪ੍ਰੋਗਰਾਮ ਰੱਖਿਆ ਸੀ। ਪ੍ਰੋਗਰਾਮ ਦੇ ਵਿੱਚ ਕੀ ਸੀਗਾ, ਨਰੇਸ਼ ਜੀ ਨੇ ਸਾਰਿਆਂ ਨੂੰ ਸੱਦ ਕੇ ਰੋਟੀ ਕੀਤੀ ਕਿ ਭਾਈ ਸਨਮਾਨ ਕੀਤਾ, ਭਾਈ ਸਾਡੀ ਮੱਝ ਨੇ ਵੱਧ ਦੁੱਧ ਕੱਢਿਆ ਤੇ ਤੁਹਾਨੂੰ ਅਸੀਂ ਪਾਰਟੀ ਕਰਦੇ ਹਾਂ। ਇਹ ਹੈ ਨਰੇਸ਼ ਜੀ, ਬਹੁਤ ਸੋਹਣਾ। ਬਾਕੀ ਪੰਜਾਬ ਹਰਿਆਣੇ ਦੇ ਬਰੀਡਰ ਉੱਥੇ ਪਹੁੰਚੇ ਸੀਗੇ। ਉੱਥੇ ਜੇ ਗੱਲ ਕਰੀਏ ਪਹੁੰਚਣ ਵਾਲੇ ਬੰਦੇ ਆ ਗਏ ਸਣੀ ਗਿੱਲ ਰਣੀਆਂ ਸਟੱਡ ਫਾਰਮ ਵਾਲੇ, ਜਿਨ੍ਹਾਂ ਦੀ ਘੋੜਿਆਂ ਦੇ ਵਿੱਚ ਇੱਕ ਵੱਖਰੀ ਪਛਾਣ ਆ, ਨਾਲ ਗੋਪੀ ਵਨ ਮੋਹਰਾ ਬੁੱਲ ਵਾਲੇ ਡਾਕਟਰ ਸਾਹਿਬ ਤੇ ਨਾਲ ਪਿੰਦੀ ਸਿੱਧੂ ਤੇ ਬਾਕੀ BFA team ਪਹੁੰਚੀ ਸੀ। ਆਹ ਨਰੇਸ਼ ਜੀ ਦੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ ਨਾ ਨਾਮ ਜਿੱਤੇ ਹੋਏ ਆ, ਬਹੁਤ ਮਿਹਨਤ ਦੇ ਨਾਲ ਇਹ ਸਾਰੇ ਜਿਹੜੇ ਮਿਲਦੇ ਨੇ ਨਾਮ, ਮਿਹਨਤ ਕਰਕੇ ਬਰੀਡ ਦੇ ਉੱਤੇ ਕੰਮ ਕੀਤਾ ਤੇ ਪ੍ਰੋਗਰਾਮ ਵੀ ਬਾਕਮਾਲ ਸੀਗਾ, ਸਾਰਾ ਪ੍ਰਬੰਧ ਕੀਤਾ ਗਿਆ ਸੀ। ਤੇ ਅੱਗੇ ਆਪਾਂ ਤੁਹਾਡੀ ਨਾਲ ਗੱਲਬਾਤ ਵੀ ਕਰਾਵਾਂਗੇ ਸਣੀ ਗਿੱਲ ਰਣੀਏ ਨਾਲ, ਰਣੀਆਂ ਸਟੱਡ ਫਾਰਮ ਤੇ ਸੁਖਬੀਰ ਢਾਂਡਾ ਜੀ। ਤੇ ਆਹ ਦੇਖੋ ਨਰੇਸ਼ ਜੀ ਨੂੰ ਐਡੇ ਵੱਡੇ ਕੱਪ ਨਾਲ ਸਨਮਾਨ ਕੀਤਾ ਗਿਆ, 6.5 7 ਫੁੱਟ ਦਾ ਇਹ ਕੱਪ ਸੀਗਾ। ਸਾਰੇ ਵੀਰ ਰਲ ਕੇ ਇਹ ਨਰੇਸ਼ ਜੀ ਨੂੰ ਵਧਾਈਆਂ ਦਿੱਤੀਆਂ। ਤੇ ਆਹ ਦੇਖੋ ਨਾਲ ਜੇ ਗੱਲ ਕਰੀਏ ਰਣੀਆਂ ਸਟੱਡ ਫਾਰਮ ਤੋਂ ਪਿੰਦੀ ਸਿੱਧੂ, ਸਾਰੀ ਟੀਮ ਤੇ ਬਹੁਤ ਸੋਹਣਾ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਤੇ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਪੰਜਾਬ ਹਰਿਆਣੇ ਦੇ ਕਿਸਾਨਾਂ ਨੇ ਹਿੱਸਾ ਵੀ ਲਿੱਤਾ ਤੇ ਸਾਰਿਆਂ ਦਾ ਮਾਣ ਸਨਮਾਨ ਵੀ ਕੀਤਾ ਗਿਆ ਦੋਸਤੋ। ਤੇ ਇਹ ਬਾਈ ਸਣੀ ਨੇ ਜਿਹੜਾ ਹੈਗਾ ਮੂੰਹ ਮਿੱਠਾ ਕਰਾ ਕੇ ਤੇ ਟਰੋਫੀ ਨਾਲ ਸਨਮਾਨਿਤ ਕੀਤਾ ਨਰੇਸ਼ ਜੀ ਨੂੰ।
ਬਾਕਮਾਲ ਸਨਮਾਨ ਚਿੰਨ੍ਹ ਲੈ ਕੇ ਪਹੁੰਚੇ ਸੀਗੇ ਸੁਖਵੀਰ ਜੀ, ਸਾਰੇ ਖੁਸ਼ ਸੀ। ਤੇ ਅੱਗੇ ਮੈਂ ਪਹਿਲਾਂ ਵੀ ਦੱਸਿਆ ਹਨਾ ਵੀ ਆਪਾਂ ਤੁਹਾਨੂੰ ਇਹਨਾਂ ਨਾਲ ਵਿਸ਼ੇਸ਼ ਗੱਲਬਾਤ ਵੀ ਕਰਾਵਾਂਗੇ, ਕੀ ਕੀ ਰਿਕਾਰਡ ਰਹੇ ਮੱਝ ਦੇ, ਤੇ ਸਾਰਿਆਂ ਦੇ ਵਿਚਾਰ ਹੈ ਜਿਹੜੇ ਆਪਾਂ ਸੁਣਾਂਗੇ ਕੀ ਕਹਿੰਦੇ ਨੇ ਉਹ। ਪਹਿਲਾਂ ਕੀ ਹੈ, ਸਨਮਾਨ ਕੀਤਾ ਨਰੇਸ਼ ਜੀ ਦਾ, ਫਿਰ ਇਹ ਤੋਂ ਬਾਅਦ ਸਨਮਾਨ ਜਿਹੜਾ ਸੁਖਵੀਰ ਜੀ ਦਾ ਵੀ ਸਨਮਾਨ ਕੀਤਾ ਗਿਆ, ਜਿਹੜਾ ਕਿ ਬਾਕਮਾਲ ਸੀ। ਜੇ ਗੱਲ ਕਰੀਏ ਨਰੇਸ਼ ਜੀ ਨੇ ਵੀ ਸਨਮਾਨ ਦੇ ਤੌਰ 'ਤੇ ਸਾਰਿਆਂ ਦੀ ਕਸਰ ਨਹੀਂ ਛੱਡੀ, ਸਾਰੇ ਕਿਸਾਨ ਜਿਹੜੇ ਪਹੁੰਚੇ ਉਹਨਾਂ ਨੂੰ ਇੱਕ ਰੇਸ਼ਮਾ ਮੱਝ ਦੀ ਫੋਟੋ ਨਾਲ ਸਨਮਾਨ ਵੀ ਕੀਤਾ ਗਿਆ। ਤੇ ਆ ਸੁਖਵੀਰ ਦਾ ਜੇ ਗੱਲ ਕਰੀਏ, ਸੁਖਵੀਰ ਢਾਂਡਾ ਜੀ ਦਾ ਵੀ ਸਨਮਾਨ ਕੀਤਾ ਗਿਆ ਰਾਣੀਆਂ ਸਟੱਡ ਫਾਰਮ ਵੱਲੋਂ। ਤੇ ਸਾਰੇ ਮੌਜੂਦ ਸੀ ਉੱਥੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਸਾਰੇ ਵੀਰ, ਜਿੰਨੇ ਵੀਰ ਵੀਡੀਓ ਨੂੰ ਦੇਖਣਗੇ ਸਾਰੀ ਨੂੰ ਦੇਖਿਓ। ਤੇ ਆਜੋ ਆਪਾਂ ਬਹੁਤਾ ਟਾਈਮ ਨਹੀਂ ਲੈਂਦੇ ਫਿਰ, ਤੇ ਆਪਾਂ ਤੁਹਾਡੀ ਜਿਹੜੀ ਹੈਗੀ ਹੈ ਵਿਸ਼ੇਸ਼ ਮੁਲਾਕਾਤ, ਸਾਰੇ ਜਿਹੜੇ ਇੱਥੇ ਵੀਰ ਪਹੁੰਚੇ ਆਪਾਂ ਉਹਨਾਂ ਨਾਲ ਮੁਲਾਕਾਤ ਵੀ ਤੁਹਾਡੀ ਕਰਾਉਣੇ ਹੈਗੇ।
अमित जी नमस्कार जी।
हाँ जी नमस्कार जी,
ते भाई साहब आपका स्वागत है बहुत बहुत।
बहुत बहुत धन्यवाद भाई जी।
ते अमित जी थोड़ी सी जानकारी देंगे जी जो आपकी आज रेशमा भैंस के बारे में, इसने कैसा रिकॉर्ड कायम किया आज के वर्ल्ड में?
हाँ जी हाँ जी भाई जी, इसका जो हाईएस्ट पीक है, जो वर्ल्ड रिकॉर्ड है आज के दिन, 37 किलो 600 ग्राम इसका पीक है।
ठीक है।
इस बार जो इस लैक्टेशन में दिया है, और इसी बार इसने 34 किलो 886 ग्राम लाइव में फिर से रिकॉर्ड करवाया है।
ठीक है।
इससे पहले के जो रिकॉर्ड है इसके 33 किलो 800 ग्राम NDDB में इसका रिकॉर्ड है। उसके साथ 7184 किलो पूरे ब्यात का, पूरे लैक्टेशन का दूध 7184 किलो इसका NDDB में रिकॉर्ड है।
पूरे ब्यांत का।
33 किलो 800 ग्राम भी NDDB में रिकॉर्ड है। 31 किलो 213 ग्राम DFA Kurukshetra में रिकॉर्ड है इसका।
ठीक है भाई साहब।
इससे पहले 30 किलो 148 ग्राम और 30 किलो 976 ग्राम दो बार मुर्रा एसोसिएशन में इसका रिकॉर्ड है।
ठीक है।
और उससे पहले मतलब पहले ब्यात का रिकॉर्ड है इसका 19 किलो कुछ ग्राम CIRB में, 22 किलो कुछ ग्राम HLDB में। पहले ब्यात का बता दिया।
ठीक है।
30 किलो 148 ग्राम दूसरे ब्यात का, और 30 किलो 976 ग्राम तीसरे ब्यात का, और 33 किलो 800 ग्राम चौथे ब्यात का, और इस बार पांचवी बार है इसका 37 किलो 600 ग्राम।
दूसरे चौथे ब्यांत का। ठीक है।
मतलब भारत की, वर्ल्ड की सबसे ज्यादा दूध देने वाली भैंस और सबसे ज्यादा हर लाइफ में दूध चुवाने वाली भैंस है,
जो पहले बार को छोड़ गए, मतलब हर बार 30 प्लस दूध दिया
चुवाई हुई है
30 प्लस
है और गब्बन की चुवाई हुई है, जितनी बार
30 प्लस, बिल्कुल।
गब्बन की, और अब की बार भी ये गब्बन है,
भी चुवाई हुई है मैं प्रेगनेंट अभी भी 3 महीने की गब्बन है, 3.5 महीने की अभी भी
3 महीने की गब्बन है।
अनमोल रतन से, अनमोल रतन से ना
मौके पे गब्बन है। अनमोल रतन से चेक पास।
ठीक है, चेक पास है अनमोल रतन से, 3.5 मंथ पूरे हो चुकी है।
हाँ जी बिल्कुल, पहली ऐसी भैंस है जिसने लगातार 4 ब्यात 30 प्लस दूध रिकॉर्ड करवाया है, और इस
ठीक
वर्ल्ड की पहले,
लैक्टेशन में भी 4 बार रिकॉर्ड करवा दिया।
बिल्कुल बिल्कुल।
ठीक है, और बहुत बहुत आप सभी टीम मेंबर को बहुत बहुत बधाई हो आपकी। ते और जो आगे आज हम आपको देखते हैं, अभी इसकी रस्म पूरी कर रहे हैं।
बहुत बहुत धन्यवाद भाई जी आपका भी। हाँ जी हाँ जी,
और
गौर सिंह भाई स्वागत करते हुए थोड़ा आगे
ਦੇਖੋ ਦੋਸਤੋ ਹਨਾ ਕਿ ਜਿਹੜੀ ਹੈਗੀ ਆ ਰਸਮ ਹੈ ਜਿਹੜੀ ਉਹ ਪੂਰੀ ਹੁੰਦੀ ਹੋਈ ਹੈ। ਰੇਸ਼ਮਾ ਮੱਝ ਨੇ ਜਿਹੜਾ ਕਿ ਵਰਲਡ ਰਿਕਾਰਡ ਬਣਾਇਆ ਇਸ ਮੱਝ ਨੇ
साइड पर उल्टा है, उल्टा है।
ना ना सही है, सही है।
वो बीबीसी करती
ਤੇ ਲਾਈਵ ਮਿਲਕਿੰਗ ਦੇ ਵਿੱਚ ਵੀ, ਤੇ ਜੇ ਗੱਲ ਕਰੀਏ ਵਿਦ ਪ੍ਰੂਫ ਸੀ ਕਿ ਅੱਜ ਦੇ ਦਿਨ ਦੇ ਉੱਤੇ ਕੀ ਵਿਚਾਰ ਰੱਖਦੇ ਹੋ ਜੀ?
ओ आ गया, आ गया। अरे।
ਅੱਜ ਦੇ ਦਿਨ ਦੇ ਵਿਚਾਰ ਇਹੀ ਰੱਖਦੇ ਜੀ, ਅਸੀਂ ਬਹੁਤ ਹੀ ਖੁਸ਼ ਹਾਂ ਵੀ ਅਸੀਂ ਇਹੋ ਜਿਹੇ ਦੇਸ਼ 'ਚ ਪੈਦਾ ਹੋਏ ਤੇ ਜਿਹੋ ਜਿਹੇ ਇਹੋ ਜਿਹੇ ਪਸ਼ੂ ਪਾਲਕਾਂ ਦੇ ਨਾਲ ਸੰਬੰਧ ਹੋਇਆ ਔਰ ਅਸੀਂ ਇਹਦੇ ਤੇ ਬਹੁਤ ਵਧੀਆ ਕੰਮ ਕਰੀ ਜਾਂਦੇ।
ਠੀਕ ਹੈ।
ਬਾਕੀ ਕੀ ਹੈ, ਸਾਨੂੰ ਇਹੋ ਜਿਹਾ ਤੋਹਫਾ ਮਿਲਿਆ ਵੀ ਜਿਹੜਾ ਇੰਡੀਆ ਦਾ ਨਾਮ ਚਮਕਾਉਣ ਵਾਲੀ ਹੈ।
ਠੀਕ ਹੈ। ਇੱਕ ਅਸੀਂ ਹੋਰ ਜਾਣਕਾਰੀ ਲੈਣੀ ਚਾਹੁੰਦੇ, ਜਦੋਂ ਆਪਣੀ ਸੀਮਨ ਬੈਂਕ ਆ ਚੁੱਕੀ ਹੈ ਹਨਾ, ਤੇ ਇਹਨਾਂ ਦਾ ਮਤਲਬ ਕਿਹੜੇ ਸੂਏ ਦਾ ਬੱਚਾ ਆਪਦੇ ਤੁਹਾਡੇ ਕੋਲੇ?
ਹਾਂਜੀ, ਪਹਿਲੇ ਸੂਏ ਦਾ, ਪਹਿਲੇ ਸੂਏ ਦਾ ਜੀ।
ਪਹਿਲੇ ਸੂਏ ਦਾ, ਪਹਿਲੇ ਸੂਏ ਦਾ, ਠੀਕ ਆ।
ਹਾਂ
ਤੇ ਉਹਦਾ ਵੀ ਸੀਮਨ ਬਣ ਕੇ ਮੈਨੂੰ ਲੱਗਦਾ ਤਿਆਰ ਹੋ ਗਿਆ।
ਹਾਂਜੀ, ਅਵੇਲੇਬਲ।
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।
भाई साहब, जोड़ा पहले सुए था भाई साहब को बच्चा है रफ्तार, ਉਹਦਾ ਪਿਓ M150 है।
ਰਫਤਾਰ,
मतलब अगर ब्रीडिंग लाइन में देखें ना तो बाप की तरफ से भी कई वीडियो रिकॉर्ड हो गया और माँ की तरफ से देखिए 70 5 70 की है, इसने भी दूध का रिकॉर्ड तोड़ दिया।
ਠੀਕ ਹੈ, ਠੀਕ ਹੈ,
तो ब्रीडिंग लाइन अगर देखिए दोनों तरफ से, मतलब बेस्ट अगर प्रोजनी बुल गए तो वो आगे उम्मीद कर सकते हैं उसे बहुत ज्यादा अच्छी प्रोजनी देगा। M150 और 70 5 70 दोनों की लाइन मिल गई उसके अंदर।
ਠੀਕ ਹੈ, ਠੀਕ ਹੈ।
सनी भाई को विचार लो भाई, सनी भाई के।
ਤੇ ਇਸ ਤੋਂ ਬਾਅਦ ਜੇ ਦੋਸਤੋ ਆਪਾਂ ਗੱਲ ਕਰੀਏ ਬਾਈ ਸਣੀ ਤੇ ਨਾਲ ਬਾਈ ਜੀ ਸੁਖਬੀਰ ਜੀ ਨੇ, ਤੇ ਇਹ ਵੀ ਆਪਣੇ ਵਿਚਾਰ ਪੇਸ਼ ਕਰਨਗੇ। ਹਾਂ ਬਾਈ ਸਣੀ, ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਹਰਿਆਣੇ ਦੇ ਵਿੱਚ ਪਹੁੰਚ ਕੇ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਸਾਰੇ ਆਪਣਾ ਜਿਹੜਾ ਪਰਿਵਾਰ ਹੈ ਉਹ ਇੱਥੇ ਪਹੁੰਚਿਆ ਹੈ, ਚਾਹੇ ਹਰਿਆਣਾ, ਪੰਜਾਬ ਹੈ, ਚਾਹੇ ਕਿਸੇ ਵੀ ਸਟੇਟ ਤੋਂ ਹੈ।
ਠੀਕ ਹੈ, ਸਹੀ ਗੱਲ ਆ।
ਦੇਖੋ, ਬਹੁਤ ਵੱਡੀ ਮਾਣ ਵਾਲੀ ਗੱਲ ਹੈ, ਸਾਰੇ ਪਰਿਵਾਰ ਨੇ ਔਰ ਸਾਰੀ ਟੀਮ ਨੇ ਐਡਾ ਵੱਡਾ ਰਿਕਾਰਡ ਪੈਦਾ ਕਰਨਾ ਬਹੁਤ ਔਖੀ ਗੱਲ ਹੈ।
ਬਹੁਤ ਮਤਲਬ ਐਡਾ ਵੱਡਾ ਪ੍ਰੋਗਰਾਮ ਕਰਨਾ ਵੀ ਬਹੁਤ ਵੱਡੀ ਗੱਲ ਆ।
ਪ੍ਰੋਗਰਾਮ ਤਾਂ ਬਈ ਆਪਾਂ ਭਰਾਵਾਂ ਨਾਲ ਮਿੱਠ ਲੈਂਦੇ ਆ, ਪਰ ਜਿਹੜਾ ਦੁੱਧ ਕੱਢਣਾ ਇਹ ਕੰਮ ਬਹੁਤ ਔਖਾ ਹੈ।
ਹਾਂ ਹਾਂ ਹਾਂ, ਬਹੁਤ ਔਖਾ, ਸਹੀ ਗੱਲ ਆ,
ਦੇਖੋ, ਬਰੀਡ ਨੇ ਪਹਿਲਾਂ ਰਲਣਾ, ਬਰੀਡ ਤੋਂ ਬਾਅਦ ਮਿਹਨਤ ਨੇ ਰਲਣਾ। ਇੱਕ ਬੰਦੇ ਦੀ ਮਿਹਨਤ ਦਾ ਕੰਮ ਨਹੀਂ ਹੈ, ਪੂਰੇ ਪਰਿਵਾਰ ਤੋਂ ਉਦੋਂ ਬਾਅਦ ਸੁਖਬੀਰ ਜੀ ਹੁਣੀ ਖੜੇ, ਪੂਰੀ ਟੀਮ ਦੀ ਮਿਹਨਤ ਹੈ। ਤੇ ਮੈਂ ਤਾਂ ਵਧਾਈ ਦੇਣ ਲਈ ਸਪੈਸ਼ਲ ਜਿੰਨਾ ਵੀ ਟਾਈਮ ਸੀ ਕੱਢ ਕੇ ਆਪਾਂ ਬਈ ਪਹੁੰਚੇ ਅੱਜ ਔਰ ਸਾਰੇ ਪਰਿਵਾਰ ਨੂੰ ਮਿਲੇ।
ਸਹੀ ਗੱਲ ਆ, ਮਿਲੇ।
ਜਿਹੜੀ ਹਰਿਆਣਾ ਦੀ ਪੂਰੀ ਜਿਹੜੀ ਟੀਮ ਹੈ, ਜਿਨ੍ਹਾਂ ਦੀ ਦੇਣ ਹੈ ਮੱਝਾਂ ਦੀ, ਉਹ ਭਰਾ ਸਾਰੇ ਮਿਲੇ ਆਪਣੇ।
ਠੀਕ ਹੈ,
ਆਪਣੀ ਜਿੰਨੀ ਧੰਨਵਾਦ ਕਰ ਸਕਦੇ ਆ ਸਾਰਿਆਂ ਦਾ, ਇਸ ਧਰਤੀ ਤੋਂ ਪੈਦਾ ਕਰਕੇ ਜਾਨਵਰ ਦਿੰਦੇ ਨੇ। ਬਹੁਤ ਬਹੁਤ ਵਧਾਈ ਇਹਨਾਂ ਨੂੰ ਬਈ। ਔਰ ਇਹ ਜਿਹੇ ਜਾਨਵਰ ਹੈ ਜਿਹੜੇ ਇਹਨਾਂ ਨੇ ਪੈਦਾ ਕਰਕੇ ਬੱਚੇ ਦੇਣੇ, ਜਿਨ੍ਹਾਂ ਦੀ ਬਰੀਡ ਨਾਲ ਅਸੀਂ ਗਾਂਹ ਵਰਤੀਏ। ਤੇ ਆਪਾਂ ਬਈ ਬਹੁਤ ਬਹੁਤ ਮਾਲਕ ਦਾ ਸ਼ੁਕਰਾਨਾ ਕਰਦੇ ਆ ਵੀ ਸਾਰੇ ਭਰਾ ਇਹੋ ਜਿਹੇ ਮਿਲੇ ਔਰ ਇਹੋ ਜਿਹੇ ਰਿਕਾਰਡ ਪੈਦਾ ਕਰਦੇ ਰਹਿਣ ਤੇ ਅੱਗੇ ਵੀ ਬਣਨ ਰਿਕਾਰਡ।
ਠੀਕ ਹੈ ਬਾਈ। ਸੁਖਬੀਰ ਜੀ, ਤੁਸੀਂ ਵੀ।
राम राम, सत श्री अकाल भाई सारे भाई है ना।
ਸਤਿ ਸ਼੍ਰੀ ਅਕਾਲ ਜੀ ਸਰ।
पहले तो जितने भी भाई पहुंचे हैं सभी भाइयों का स्वागत है भाई। देखो नरेश भाई का घर है, ये अपना ही है मानना, और जितने भाई आए हैं वो भी अपना खुद का ही मान के आए हैं।
ਸਹੀ ਗੱਲ ਹੈ,
हाँ जी, तो जो भैंस ने रिकॉर्ड दिया भाई वो सब भाइयों की मेहनत से दिया है और अपने को खुशी है। अगर आगे कोई भाई नया रिकॉर्ड बनाएगा उस बात की भी बहुत खुशी है।
ਸਹੀ ਗੱਲ,
देखो मैं एक बात कहा करता कि भाई ये भैंस मन दूध की है, देखो टाइम कभी सेट हो जाए वो मौके की बात है भाई।
ਮੌਕੇ ਕੀ ਬਾਤ,
पशु का ये आप कोई मरोड़ नहीं कर सकते कि भाई ये दूध आज इतना देगी। ये पशु 2 घंटे जुगाड़ी ना करे, अपसेट हो जाए तो वो 16 से 12 पे भी आ जाए और 12 से 16 पे भी चला जाए।
ਸਹੀ ਗੱਲ, 16 ਤੇ ਵੀ ਆ ਜਾਂਦੀ,
तो उम्मीद करांगे कि भाई ये भैंस भी एक अच्छा रिकॉर्ड दे और भाइयों के पास भी बहुत अच्छी भैंस है, उनको भी बधाई देंगे भाई। जिस दिन अच्छा रिकॉर्ड बनाया भाई फेसबुक के माध्यम से भी जब भाई कोई सदेगा तो जरूर पहुंचाएंगे भाई, उनको भी बधाई देंगे।
ਸਹੀ ਗੱਲ, ਸਹੀ ਗੱਲ ਹੈ।
अच्छा, एक सुखबीर भाई छोटा क्वेश्चन है। मैंने आपसे इंटरव्यू के दौरान पूछा था कि कोई भैंस आज के टाइम में ऐसा लगता है कि 40 kg दूध भी तोल सकती है, तो इस लेवल पर पूछने वाली कोई आपकी नॉलेज में है?
प्रवीण भाई और बहुत सी भैंसे हैं, आप चलो अपना पशुधन हो जाए उसको ही सारा देखो बेस्ट तो करने की सारे सोचे हैं।
हाँ जी हाँ जी हाँ जी
भाई इस भैंस के बारे में मैं मन दूध की कहा करता, कई भाई उसकी मजाक भी सोचा करते, तो जो उम्मीद थी उन पर खरी उतर गई।
हाँ जी जी
देखो एक 3 साढ़े 3 महीने की प्रेग्नेंट भैंस अगर 35 किलो दे है तो वो तो आप भी पशुपालक को सोच सकोगे भाई वो ताजा ब्यांत पे कितना दूध दे इसका है।
बिल्कुल बिल्कुल।
और भी बहुत भैंसे हैं, जैसे सरस्वती है भाई के पास है, अपने वाली सरपंचनी है, और भी बहुत हैं, कोई वो नहीं है किसी से अपना कोई द्वेष नहीं है। लेकिन एक बात कहूंगा भाई जी, इस लाइन से पहले मेला छोड़ा था, अब मन सा उब गया है भाई, कोई फायदा नहीं है, क्योंकि एक
सेटिंग के ऊपर बात है, जो सेट हो जाए अच्छी
ਨਹੀਂ ਨਹੀਂ,
गाली खावा किसी की कोई कुछ कहते हैं, उस धंधे से बहुत उब चुके हैं। आराम तो रहा, 16 घंटे सो, 8 घंटे काम करो, आनंद लो।
मौज लो, रोज लो, नहीं मिला तो खोज लो।
<laughs> नहीं टेंशन पर ही रहो भाई जी।
तरह। भाई जी देखो, आप देख पा रहे हो कि इस लाइन में है ना जो बड़े बड़े घोड़ों में भी जैसे सन्नी भाई ने नाम किया है, अभी वो पशुपालन में हमारे भैंसों की लाइन में भी आए हैं, तो इस बात के ऊपर भी एक पशुपालन के लिए बहुत खुशी की बात।
हाँ हाँ, नहीं अपने को खुशी है, भाई ने हौसला इस लाइन में आके अपना और भी हौसला बढ़ाया है,
जी जी
ਹੌਸਲਾ ਵਧਿਆ, ਸਹੀ ਗੱਲ।
और भाई आए हैं उन्होंने भी हौसला बढ़ाया है। लेकिन क्या है आपको भी पता फौज साहब, थोड़ी टांगा खिंचाई ही ज्यादा हो रही है, तो उस करके अपनी जिम्मेवारियां सबकी।
जी जी।
ਚਲੋ ਉਹਨਾਂ ਕੁ
हाँ
देखो
ਵੀ ਜ਼ਰੂਰੀ ਹੈ,
हाँ हाँ हाँ
भाई जी, अगर
ਉਹਨਾਂ ਕੁ ਜੇ ਉਹ ਵੀ ਨਾ ਹੋਵੇ ਫਿਰ ਇੱਥੋਂ ਤੱਕ ਆਪਾਂ ਪਹੁੰਚ ਵੀ ਨਹੀਂ ਸਕਦੇ, ਹਨਾ ਜੀ।
<laughs> नहीं, कई बार
देखो आप
ਹਾਂ, ਦੇਖੋ ਚੰਗੇ ਨਾਲ ਬੁਰਾ, ਜੇ ਆਪਾਂ ਗੱਲ ਕਰੀਏ ਚੰਗੇ ਨਾਲ ਬੁਰਾ ਤੇ ਬੁਰੇ ਨਾਲ ਚੰਗਾ ਚੱਲਦਾ ਹੈ।
भाईचारा बढ़ाने की सोचा उसमें थोड़ी ही दिक्कत मानना आप। रवि पूछना छेड़ा
पूछना
देखो, मैं सुखबीर भाई एक बात और कहूंगा, छोटी बात है, फिर बात पूछते रहना कि आप अगर जाए ऐसे मेला छोड़ने वाली ये बात करोगे तो इसका
ਸੁਖਵੀਰ ਜੀ।
नहीं नहीं भाई जी, अगर जे किसी के बारे में नेगेटिव बोलना भाइयों का हौसला टूटा है, कभी नहीं बोलांगे।
नेगेटिव हो जाएगा। हाँ हाँ जी हाँ जी
कोशिश ये रहो, आपने देखा हो सोशल मीडिया पे आज लग नहीं बोले, अपने को कोई कुछ कहीं जे खुशी है, अगर आप रिप्लाई नहीं देंगे नहीं तो वो उनके विचार हैं वो रखे रखेंगे, अपने को
जी। अच्छा
ਨਹੀਂ ਨਹੀਂ,
कोई दिक्कत।
सनी भाई जी, आप एक युवा पशुपालक,
ਕੋਈ ਗੱਲ ਨਹੀਂ, ਦੇਖੋ
शब्द नहीं सुखबीर भाई ने कभी भी बोला।
बहुत
जब मेले वाली बात बोली इन्होंने और दुख सबसे मेरे को हुआ कि
ਸਹੀ
बिल्कुल बिल्कुल,
मैं क्या भी आप जैसे को देखकर तो आप युवक बोल रहे, युवक आपको देखकर ही आएंगे।
ਗੱਲ ਹੈ।
हाँ ये यही बात मैंने बोले भाई,
हमारी घोड़ों की लाइन में हम युवक आते हैं तो बताते हैं बात, तो अगर ऐसे पिलर ऐसे हिल गए तो फिर दूसरी का क्या बनेगा।
सही बात। हिल गए तो औरों का क्या होगा? बिल्कुल बिल्कुल
देखो सेहत देने वाले हैं, सबसे पहले रिकॉर्ड बनाने वाले हैं, रिकॉर्ड बनाकर दिखाया, एक बार नहीं कई बार बनाया, अब भी बनाया, पर मैं कह रहा हूँ भी साथ दो, सब मिलकर एक परिवार है।
जी,
देखो किसी ने आज उसने दे दिया, कल मेरे भी दूध निकाल देगी, इसका मतलब मेरे एंटी तो नहीं होगा कोई अगर मेहनत करी तो।
सही बात।
ये थोड़ा अभी आप किसी का भी सब भाईचारा रखो, करना तो प्यार ही है, मेहनत करनी है, दूध उसने देना है।
देखो भाई सन्नी भाई ने
ਤੇ ਲਾਸਟ ਦੇ ਉੱਤੇ ਆਪਾਂ ਬਾਈ ਨਾਲ ਫਿਰ ਗੱਲਬਾਤ ਕਰਦੇ ਹਾਂ। ਦੇਖੋ ਤੁਸੀਂ ਇੰਨਾ ਵੱਡਾ ਸੋਹਣਾ ਇਕੱਠ ਕੀਤਾ ਹਨਾ, ਤੇ ਸਾਰਿਆਂ ਦਾ ਪ੍ਰੋਗਰਾਮ ਤੁਸੀਂ ਇੱਥੇ ਆ ਕੇ ਸਨਮਾਨ ਵੀ ਕੀਤਾ ਤੁਹਾਡਾ, ਅਸੀਂ ਤਹਿ ਦਿਲੋਂ ਮੇਰੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
हाँ जी भाई जी, हाँ जी भाई जी, आप सबका भी जो आए उनका बहुत बहुत पहला जी आया नू, फिर धन्यवाद भाई। अपना आजकल भाई जी सबके पास काम है, बिल्ला कोई नहीं तो अपना काम छोड़ के जो इतनी दूर भाई, जैसे आप पंजाब से आए इतनी दूर से चल के, तो आपका बहुत बहुत धन्यवाद भाई जी, शुक्रिया भाई जी।
ਠੀਕ ਹੈ, ਆਪਕਾ ਵੀ ਬਹੁਤ ਬਹੁਤ ਧੰਨਵਾਦ।